ਲੋਕ ਸਭਾ ਹਲਕਾ ਗੁਰਦਾਸਪੁਰ ਅਤੇ ਵਿਧਾਨ ਸਭਾ ਹਲਕਾ ਕਾਦੀਆਂ ਸ਼ਹਿਰ ਧਾਰੀਵਾਲ ਦੇ ਬੂਥਾਂ ਦਾ ਹਲਕਾ ਕਾਦੀਆਂ ਇੰਚਾਰਜ ਜਗਰੂਪ ਸਿੰਘ ਸੇਖਵਾਂ ਤੇ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਨੇ ਕੀਤਾ ਦੌਰਾ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਦੱਸਿਆ ਕਿ ਬਹੁਤ ਹੀ ਅਮਨ ਅਮਾਨ ਦੇ ਨਾਲ ਲੋਕ ਆਪਣੀ ਵੋਟ ਦਾ ਇਸਤੇਮਾਲ ਕਰ ਰਹੇ ਹਨ ਅਤੇ ਵੋਟਰਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ ਅਤੇ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ ਹਨ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਹਾਂਜੀ ਸੇਖਵਾਂ ਸਾਹਿਬ, ਅੱਜ ਤੁਸੀਂ ਵੱਖ-ਵੱਖ ਬੂਥਾਂ ਦੇ ਦੌਰਾ ਕੀਤਾ, ਕਿਸ ਤਰ੍ਹਾਂ ਲੱਗਾ, ਕੀ?
ਅੱਜ ਵਿਧਾਨ ਸਭਾ ਹਲਕੇ ਕਾਦੀਆਂ ਦਾ ਬੂਥਾਂ ਦਾ ਦੌਰਾ ਕੀਤਾ ਜਾ ਰਿਹਾ ਔਰ ਜਿਹੜੇ ਵੋਟਰ ਨੇ ਬੜੇ ਗਰਮਜੋਸ਼ੀ ਦੇ ਨਾਲ VOTING ਕਰ ਰਹੇ ਆ ਔਰ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਜਿਹੜਾ ਵਾ ਰੁਝਾਨ ਉਹ ਦੇਖਣ ਨੂੰ ਮਿਲ ਰਿਹਾ ਵਾ ਔਰ ਬਹੁਤ ਵਧੀਆ ਢੰਗ ਨਾਲ ਜਿਹੜਾ ਵਾ ਬੜੀ ਅਮਨ ਅਮਾਨ ਦੇ ਨਾਲ ਜਿਹੜਾ ਵਾ ਉਹ ਪੋਲਿੰਗ ਹੋ ਰਹੀ ਹੈ।
ਸੇਖਵਾਂ ਸਾਹਿਬ, ਜਿਹੜੇ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤੇ ਗਏ ਵੀ ਟੈਂਟ ਲਾਏ ਜਾਣਗੇ, ਛਬੀਲਾਂ ਵਰਤਾਈਆਂ ਜਾਣਗੀਆਂ?
ਹਾਂ, ਬੜੇ ਪ੍ਰਸ਼ਾਸਨ ਵੱਲੋਂ ਬੜੇ ਪੁਖਤਾ ਪ੍ਰਬੰਧ ਆ। ਹਰ ਤਕਰੀਬਨ ਬੂਥ ਤੇ ਛਬੀਲ ਲਾਈ ਗਈ ਆ, ਟੈਂਟ ਲਾਏ ਗਏ ਆ। ਬਹੁਤ ਹੀ ਵਧੀਆ ਪ੍ਰਬੰਧ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਕੀਤੇ ਗਏ।
ਕੋਈ ਵੋਟਰਾਂ ਨੂੰ ਮੁਸ਼ਕਲ ਤਾਂ ਨਹੀਂ ਆ ਰਹੀ?
ਨਹੀਂ, ਬਿਲਕੁਲ ਕੋਈ ਮੁਸ਼ਕਲ ਨਹੀਂ ਲੱਗੀ। ਪੱਖੇ ਵਗੈਰਾ ਵੀ ਅੰਦਰ ਕੂਲਰ ਤੱਕ ਲਾਏ ਪਏ ਆ। ਬਹੁਤ ਵਧੀਆ ਪ੍ਰਬੰਧ ਆ। Thank you.